ਨਿਕਲਦੇ ਨਿਕਲਦੇ ਭੁੰਡੀ ਦਾ ਹਮਲਾ ਹੋ ਗਿਆ ਸੀ। ਭੁੰਡੀ ਨੇ ਜਮਾ ਕਲੱਚ ਕਰਤਾ ਅੱਖ ਦਾ, ਜਿਵੇਂ ਕਹਿ ਦਈਏ ਗੇਅਰ ਸਾਰੇ ਪਾਉਣ ਨੂੰ ਹੁਣ ਜੀ ਨਹੀਂ ਕਰਦਾ। ਤੇ ਟਿਕ ਟਿਕ ਰਿਲੇਅ ਬਾਜੀ ਕਰਦੀ ਸੀਗੀ, ਪਰ ਉਹ ਲੋਚਾ ਉਹ ਰਿਲੇਅ ਦਾ ਨਹੀਂ ਸੀਗਾ, ਵੱਡੀ ਗੱਲ। ਨਾਮੂ ਦੀ ਭੈਣ ਆ ਬਾਹਰ ਅਗਲਾ ਸਾ ਨਾ ਨਾਮੂ। ਇਹ ਜਿਹੜੀਆਂ ਇਹਦੀਆਂ ਬੱਤੀਆਂ ਨੇ ਮਿੱਤਰੋ ਦੇਖ ਸਕਦੇ ਹੋ, ਉਹ ਐਸ ਰੂਟੀ ਬਲੈਂਕ ਜੇ ਕਰੀ ਜਾਂਦੀਆਂ। ਚਾਬੀ ਦੇਖ ਸਕਦੇ ਹੋ ਮੇਰੇ ਹੱਥ ਦੇ ਵਿੱਚ ਆ। ਕਰਤੀ ਝੱਗੋ ਝੱਗ ਹੁਣ ਇਹ ਬਣਾ ਦੇਂਗਾ ਗੱਲ?
ਇਹ ਤਾਂ ਕਰਤੀ। ਮੈਂ ਕਿਹਾ ਬਣਦੀ ਦੇਖੀ।
ਅੱਛਾ,
1.5 ਘੰਟਾ ਲੱਗ ਗਿਆ ਉਹ।
1.5 ਘੰਟਾ ਲੱਗ ਗਿਆ। ਗੇੜਾ ਆ ਜਾਂਦਾ ਛੇਤੀ ਉੱਤੋਂ ਦੀ ਇਹਦੇ।
ਛੇਤੀ ਆ ਜਾਂਦਾ, ਮੁੜਦਾ ਹੀ ਮੁੜਦਾ ਟਰੱਕ।
ਗੱਲ ਦੋਸਤੋ, ਸਵਾਗਤ ਆ ਆਪਣੇ ਅੱਜ ਦੇ ਇਸ ਨਵੇਂ ਬਲੌਗ ਦੇ ਵਿੱਚ। ਤੇ ਆਪਾਂ ਮਿੱਤਰੋ ਚੱਲੇ ਆ ਅੱਜ ਆਪਣੀ ਫੋਰਚੂਨਰ ਨੂੰ ਧਵਾਉਣ ਲਈ। ਤੇ ਇੱਕ ਇਹਦੇ 'ਚ ਹੋਰ ਤੁਹਾਨੂੰ ਦਿਖਾ ਦੇਣਾ ਹਨਾ, ਮੇਜਰ ਇਸ਼ੂ ਆ ਗਿਆ। ਤੇ ਇੱਕ ਮਿੰਟ ਆਪਾਂ ਇਹਦਾ ਲੌਕ ਕਰ ਲਈਏ ਪਹਿਲਾਂ, ਓਪਨ ਲੌਕ ਓਪਨ। ਹੁਣ ਤੁਹਾਨੂੰ ਕਰਵਾਉਂਦਾ ਤੇ ਮੇਜਰ ਇਸ਼ੂ ਇਹ ਆ ਗਿਆ ਮਿੱਤਰੋ, ਦੇਖ ਸਕਦੇ ਹੋ ਵੀ ਚਾਬੀ ਆ ਜਿਹੜੀ ਉਹ ਹੈਗੀ ਆ ਮੇਰੇ ਹੱਥ ਦੇ ਵਿੱਚ ਹਨਾ। ਜਿਹੜੀਆਂ ਇਹਦੀਆਂ ਬੱਤੀਆਂ ਨੇ ਮਿੱਤਰੋ ਦੇਖ ਸਕਦੇ ਹੋ, ਉਹ ਐਸ ਰੂਟੀ ਬਲੈਂਕ ਜੇ ਕਰੀ ਜਾਂਦੀਆਂ। ਚਾਬੀ ਦੇਖ ਸਕਦੇ ਹੋ ਮੇਰੇ ਹੱਥ ਦੇ ਵਿੱਚ ਆ। ਤੇ ਇੱਕ ਤਾਂ ਇਹ ਅੱਜ ਕਰਾਉਣੀ ਆ ਬਾਸ, ਤੇ ਇੱਕ ਇਹਦੀ ਆਹ ਜਿਹੜਾ ਆਈ ਜਾਂਦਾ ਐਰਰ ਹਨਾ, ਇਹ ਦਿਖਾ ਕੇ ਲੈ ਕੇ ਆਉਣਾ। ਵੱਡਾ ਮੇਜਰ ਇਸ਼ੂ ਆ ਗਿਆ ਵਿੱਚ। ਤੇ ਬਾਕੀ ਪੂਰੀ ਫੁੱਲ ਦੇਖ ਸਕਦੇ ਹੋ ਗੰਦੀ ਹੋਈ ਪਈ ਆ, ਮੈਟ ਮੂਟ ਖਿਲਰੇ ਪਏ ਇੱਧਰ, ਬੜਾ ਬੜਾ ਜਲੂਸ ਨਿਕਲਿਆ ਪਿਆ ਗੱਡੀ ਦਾ। ਤੇ ਅੱਜ ਇਹਨੂੰ ਪੂਰੀ ਚੰਗੀ ਤਰ੍ਹਾਂ ਵਾਸ਼ ਕਰਾ ਕੇ ਉਦੋਂ ਬਾਅਦ ਵਾਪਸ। ਤੇ ਪਹਿਲਾਂ ਇਲੈਕਟ੍ਰੀਸ਼ਨ ਕੋਲ ਜਾਣਾ, ਕਈ ਕੰਮ ਨੇ ਨਿੱਕੇ ਨਿੱਕੇ ਜਿਹੇ। ਤੇ ਆ ਐਂ ਕਰੋ ਬਸ, ਪਰ ਨਾਲ ਬਣੇ ਰਹੋ, ਤੁਹਾਨੂੰ ਸਾਰੇ ਕੰਮ ਕਰਕੇ ਆਈਏ ਆਪਾਂ। ਕੱਢੀ ਅੱਗ ਤੇ ਹੁਣ ਮਿਲਦੇ ਆ ਉਧਰ। ਮਾਤਾ ਰੈਡੀ ਹੋਈ ਜਾਂਦੀ ਵਿੱਚ ਛੱਡਣਾ, ਤੇ ਮਾਤਾ ਤਿਆਰ ਹੋਈ ਜਾਂਦੀ ਆ, ਬੂਟ ਬਾਟ ਆਪਦੇ ਕਸੀ ਜਾਂਦੀ ਆ ਪੂਰੇ। ਫਿਰ ਆਪਾਂ ਮਿੱਤਰੋ ਚੱਲਦੇ ਆਂ। ਤੇ ਆਹ ਆ ਗਿਆ ਆਪਣਾ ਗਰੀਬ ਖਾਨਾ। ਐਰਰ ਆ ਕਿਉਂ ਰਿਹਾ? ਜਿਵੇਂ ਹੁਣ ਆਪਾਂ ਚਾਬੀ ਲਾ ਕੇ ਸਟਾਰਟ ਕਰ ਲਈ ਗੱਡੀ ਹਨਾ, ਹੁਣ ਸਾਰੀਆਂ ਬੱਤੀਆਂ ਬੁਝ ਗਈਆਂ। ਤੇ ਜਦੋਂ ਆਪਾਂ ਚਾਬੀ ਇਹਦੇ ਚੋਂ ਕੱਢ ਲਈ ਆ, ਸਾਈਡ 'ਤੇ ਕਰਤੀ, ਲੌਕ ਵੀ ਕਰਤੀ, ਉਦੋਂ ਉਹ ਐਂ ਟਿਕ ਟਿਕ ਜੇ ਕਰੀ ਜਾਂਦੀ ਯਾਰ, ਜਿਵੇਂ ਰਿਲੇਅ ਦੀ ਆਵਾਜ਼ ਆਉਂਦੀ ਹੁੰਦੀ ਆ। ਤੇ ਮੇਜਰ ਜਿਹਾ ਇਸ਼ੂ ਆ ਇੱਕ, ਪਤਾ ਨਹੀਂ ਕਾਹਦੇ ਕਰਕੇ। ਇਹਦੇ ਨਾਲ ਜੇ ਆਪਾਂ ਮੰਨ ਕੇ ਚਲੋ ਗੱਡੀ ਨਾ ਚਲਾਵਾਂਗੇ ਕਿ ਬੈਟਰੀ ਵੀ ਲੋ ਹੋ ਸਕਦੀ ਹੈ, ਪਰ ਇਹਨੇ ਐਂ ਮੰਨ ਕੇ ਚਲੋ ਲੌਕ ਵੀ ਨਹੀਂ ਖੁੱਲ੍ਹਣਾ ਇਹਦਾ, ਕਿਉਂਕਿ ਸੈਂਟਰ ਲੌਕ ਤੁਹਾਨੂੰ ਪਤਾ ਵੀ ਚੱਲਦਾ ਬੈਟਰੀ ਨਾਲ ਹੀ ਹੁੰਦਾ ਹਨਾ। ਨਾ ਬੋਨਟ ਖੁੱਲ੍ਹੇ, ਬਾਹਲਾ ਬੜਾ ਜਗ੍ਹਾ ਟੇਢਾ ਹੋ ਜਾਊਗਾ। ਮੈਂ ਤਾਂ ਕਰਕੇ ਅੱਜ ਆਪਾਂ ਪਹਿਲਾਂ ਬੱਤੀਆਂ ਚੈੱਕ ਕਰਾ ਕੇ, ਉਦੋਂ ਬਾਅਦ ਦੇ ਵਿੱਚ ਇਹਦੀ ਟੈਂਕੀ ਕਰਾ ਕੇ ਫੁੱਲ, ਫਿਰ ਲਿਆ ਕੇ ਘਰੇ ਲਾਈਏ। ਉਦੋਂ ਬਾਅਦ 'ਚ ਆਪਾਂ ਚੱਲਾਂਗੇ ਇਹਦੇ ਉੱਤੇ ਪਹਾੜਾਂ ਨੂੰ। ਲੌਂਗ ਟ੍ਰਿਪ ਇੱਕ ਆਪਾਂ ਪਲਾਨ ਕੀਤਾ ਮਿੱਤਰੋ ਪਹਾੜਾਂ ਵੱਲ ਵਾਲਾ, ਤੇ ਉੱਧਰ ਚੱਲਾਂਗੇ। ਤੇ ਹੁਣ ਇੱਕ ਵਾਰ ਇੱਥੋਂ ਨਿਕਲਦੇ ਹਾਂ। ਫਿਰ ਮਾਤਾ ਹੋ ਗਈ ਰੈਡੀ, ਇਹਨਾਂ ਨੂੰ ਸਕੂਲ 'ਚ ਛੱਡਣਾ ਹੈਗਾ। ਉਹ ਪਹੁੰਚ ਚੁੱਕੇ ਸੀ ਆਪਾਂ ਵੀਰ ਗੁਰੀ ਕੋਲ, ਤੇ ਬਹੁ ਬੂਨੜ ਚੱਕੀ ਬੈਠਿਆ ਤੇ ਟਿਕ ਟਿਕ ਰਿਲੇਅ ਬਾਜੀ ਕਰਦੀ ਸੀਗੀ, ਪਰ ਉਹ ਲੋਚਾ ਉਹ ਰਿਲੇਅ ਦਾ ਨਹੀਂ ਸੀਗਾ, ਵੱਡੀ ਗੱਲ। ਤੇ ਉਹ ਲੋਚਾ ਸੀਗਾ ਮਿੱਤਰੋ, ਇਹਦਾ GPS ਸੀਗਾ ਜਿਹੜਾ, ਇਹਦੇ 'ਚ GPS ਲਵਾਇਆ ਸੀ ਆਪਾਂ, ਉਹ GPS ਅਰਥ ਕਰਦਾ ਸੀ ਥੋੜ੍ਹਾ ਜਿਹਾ। ਤੇ ਸਾਡਾ ਜਿਹੜਾ ਮਿਸਤਰੀ ਆ ਗੁਰੀ, ਇਹਨੇ ਇੱਥੋਂ ਜੋ ਕੱਢ ਕੇ ਉਹਦੀ ਕਰਤਾ ਬੰਦ, ਕਹਿੰਦਾ ਚੱਕ, ਮਿੰਟੋ ਮਿੰਟ ਕਰ ਦਿੰਦਾ ਕਲੱਚ। ਗੁਰੀ, ਕਿੱਡਾ ਕੁ ਸੀਗਾ ਕੰਮ ਆਪਣਾ ਇਹ? ਭੈਣਾ ਮੈਂ ਸਾਂਸੇ ਸੀ, ਮੈਂ ਕਿਹਾ ਭਾਈ ਅਰਥ ਜਾ ਕਰਨ ਲੱਗ ਗਈ ਇਹਦਾ ਯਾਰ। ਨਾਰਮਲ ਕੇਸ ਹੀ ਸੀ।
ਨਾਰਮਲ ਕੀ ਸੀ ਤੇ ਹੁਣ ਇਹਦੀ ਗੈਸ ਦਾ ਕਰਦੇ ਆ ਕਲੱਚ ਮਿੱਤਰੋ। ਤੁਹਾਨੂੰ ਦੱਸਿਆ ਵੀ ਕਈ ਕੰਮ ਜਾਣੇ ਕਿ ਉਦੋਂ ਬਾਅਦ ਇਹਨੂੰ ਧੋਣਾ ਹੈਗਾ ਸਮਾਰ ਕੇ ਰੀਝ ਲਾ ਕੇ। ਲੈ ਵੀ ਮਿੱਤਰੋ, ਬਰਗਰ ਬੁਰਗਰ ਖਾ ਕੇ ਆਪਾਂ ਹੋ ਗਏ ਜੀ ਫਿੱਟ। ਤੇ ਇਧਰ ਯਾਰ ਇੱਧਰ ਕਹਿੰਦੇ ਗੱਡੀ ਨੂੰ ਚੰਬੜਿਆ ਪਿਆ, ਡਰਾਈ ਕਲੀਨ ਕਰੀ ਜਾਂਦਾ ਸਾਰੀ ਨੂੰ। ਉਦੋਂ ਬਾਅਦ ਦੇ ਵਿੱਚ ਬਾਸ ਵਾਲਾ ਕੰਮ ਚੱਲੂ, ਬਾਸ ਬੂਸ ਕਰਕੇ ਫੇਰ ਕਿਤੇ ਗੱਲਬਾਤ ਬਣੂਗੀ। ਗਾਣੇ ਗੂਣੇ ਲਾਈ ਬੈਠਾ, ਕਹਿੰਦਾ ਮਿਊਜ਼ਿਕ ਦਾ ਸ਼ੌਂਕ ਬਾਹਲਾ ਮੈਨੂੰ। ਮਿੱਤਰੋ ਯਾਰ ਚਮੇੜਤਾ ਕਹਿੰਦੇ। ਪਹਿਲਾਂ ਝੁੱਟੀ ਇਹ ਵੀਰ ਨੇ ਲਾਈ ਆ ਮਿੱਤਰੋ, ਜਿਵੇਂ ਕਹਿ ਦਈਏ ਕੀ ਕਹਿੰਦਾ ਉਹਨਾਂ ਨੂੰ, ਡਰਾਈ ਕਲੀਨ ਵਾਲੀ, ਅੰਦਰੋਂ ਸਾਰੀ ਡਰਾਈ ਕਲੀਨ ਕੀਤੀ ਆ। ਤੇ ਹੁਣ ਝੁੱਟੀ ਆ ਜਿਹੜੀ ਪਾਣੀ ਮਾਰੀ ਜਾਂਦਾ ਤੇ ਦਵਾ ਦਵ ਜੋਰਾਂ ਸ਼ੋਰਾਂ ਤੇ ਪੂਰਾ ਪੂਰਾ ਕੰਮ ਚੱਲੀ ਜਾਂਦਾ। ਤੇ ਮਿੱਤਰੋ ਦੇਖ ਸਕਦੇ ਹੋ ਗੱਡੀ ਦੇ ਹੁਣ ਲੁੱਕ ਤੇ ਆਫਟਰ ਲੁੱਕ ਦਿਖਾਵਾਂਗੇ ਹੁਣ ਤੁਹਾਨੂੰ। ਮਗਰਾੜ ਮਗਰੂੜਾਂ ਦੇ ਵਿੱਚ ਫੁੱਲ ਗਾਰਾ ਗਾ, ਬੱਟੀਆਂ ਬੁੱਟੀਆਂ ਵੀ ਫਸੀਆਂ ਪਈਆਂ।
ਮੇਰਾ ਸਰੀਰ ਤਾਂ ਹੈ
ਹੈ ਨਹੀਂ।
ਉਹ ਬਾਈ ਦੀ ਗੱਲ ਕਰਦਾ, ਉਹਨੂੰ ਬੁਖਾਰ ਆ, ਮੈਂ ਕਿਹਾ ਰੌਣਕ ਮੂੰਹ ਤੋਂ ਉਡਾ ਦਿੰਦਾ ਹਨਾ ਮੜਿਆ ਜਿਹਾ ਬੰਦਾ।
ਢਿੱਲਾ ਸਰੀਰ ਤਾਂ ਹੀ ਰੌਣਕ ਉਡਾਉਂਦਾ। ਤੂੰ ਕਰਤੀ ਝੱਗੋ ਝੱਗ ਹੁਣ ਇਹ।
ਇਹ ਤਾਂ ਕਰਤੀ।
ਬਣਾ ਦੇਂਗਾ ਗੱਲ?
ਮੈਂ ਕਿਹਾ ਬਣਦੀ ਦੇਖੀ।
ਅੱਛਾ, ਇਹਨੂੰ ਟੰਗਿਆ ਨਹੀਂ ਦੇਖ ਲੈ ਤੈਂ ਹਲੇ।
ਚੰਗਾ, ਇਹਨੂੰ ਦੇਖੀ ਜਾਈਂ ਤੂੰ ਜਾਂਦੀ ਦੇਖੀ ਕਾਰ ਵਾਂਗੂ।
ਕਾਰ ਵਾਂਗੂ ਜਾਊ।
ਉਦੋਂ ਬਣਾਈ ਵੀਡੀਓ।
ਹੈਂ।
ਫੇਰ ਆ ਲਿਆ ਕੇ ਦੇਖਿਆ ਬਾਈ ਨੇ ਸਾਰਾ ਤੋੜ ਦਿੰਦਾ ਤੇ।
ਅੱਛਾ, ਇਹ ਹੱਥ ਵਾਲਾ ਕੰਮ ਬੜਾ ਤਸੱਲੀ ਵਾਲਾ।
ਹਾਂ।
ਮਿੱਤਰੋ ਕਹਿੰਦੇ ਹੱਥ ਨਾਲ ਬਾਸ ਬੜੀ ਘੈਂਟ ਹੁੰਦੀ ਹੈ ਗੱਡੀ।
ਹਾਂ।
ਤੇ ਇਹਦਾ ਇੰਜਣ ਦੇ ਦਰਸ਼ਨ ਕਰਾਵਾਂਗੇ ਇਹਨੂੰ, ਇੰਜਣ ਤੇ ਮਾਰਾਂਗੇ ਕਿਵੇਂ ਕਿਵੇਂ ਕਾਲਾ।
ਉਹ ਦੇਖੀ ਜਾਈਂ।
ਚੱਲ ਕਿੰਨਾ ਟਾਈਮ ਹੋ ਗਿਆ ਇਹਨੂੰ ਚੰਬੜੇ ਪਏ ਨੂੰ ਹੁਣ ਤੈਨੂੰ?
ਉਹਨੂੰ ਘੰਟਾ ਤਾਂ ਲੱਗ ਹੀ ਜਾਣਾ।
ਨਾ ਬਾਹਰ ਘੰਟਾ ਤਾਂ ਬਾਹਰ ਹੀ ਲੱਗ ਗਿਆ ਮੈਨੂੰ ਲੱਗਦਾ।
1.5 ਘੰਟਾ ਲੱਗ ਗਿਆ ਉਹ।
1.5 ਘੰਟਾ ਲੱਗ ਗਿਆ।
ਹਾਂ।
ਗੇੜਾ ਆ ਜਾਂਦਾ ਛੇਤੀ ਉੱਤੋਂ ਦੀ ਇਹਦੇ।
ਛੇਤੀ ਆ ਜਾਂਦਾ, ਮੁੜਦਾ ਹੀ ਮੁੜਦਾ ਟਰੱਕ।
ਉਹ ਉੱਤੋਂ ਲੱਗਿਆ ਇੱਥੇ ਹੀ ਪਹੁੰਚਿਆ ਵਾਲੇ ਤੂੰ ਉੱਤੋਂ ਦੀ ਕਿਹੜੇ ਵੇਲੇ ਘੁੰਮੇਗਾ ਇਹਦੇ ਯਾਰ।
ਕਿੰਨਾ ਟਾਈਮ ਲੱਗ ਗਿਆ ਪਤਾ ਕਹਿ ਹੁੰਦਾ ਕਿ ਘੋੜੀ ਸਿਖਾਈ।
ਆ ਬੈਂਚ ਵੀ ਬਣਾਈ ਬੈਠਾ ਹੁੰਦਾ ਇਹਦੇ ਵਾਸਤੇ ਓਏ।
ਘੋੜਿਆਂ ਦੇ ਖਾਤਰ ਤਾਂ ਬੈਂਚ ਹੀ ਬਣਾਉਂਦੇ।
ਅੱਛਾ। ਲੈ ਮਿੱਤਰੋ, ਸਰਫ ਤੋਂ ਬਾਅਦ ਜਿਹੜਾ ਪਾਣੀ ਵਾਲਾ ਕੰਮ ਆ ਉਹ ਚੱਲ ਪਿਆ। ਦੇਖ ਸਕਦੇ ਹੋ ਗੱਡੀ ਚਿੱਟੀ ਚਿੱਟੀ ਕਰਤੀ ਬਾਈ ਨੇ ਮਾਰ ਮਾਰ ਪਾਣੀ। ਸਰਫ ਤਾਂ ਬਹੁਤ ਤਗੜਾ ਹੀ ਚੱਲੀ ਹੈ ਜੀ। ਕੱਢਤਾ ਰੇਤਾ ਇਸ ਤੋਂ ਮੇਰੇ ਧੱਕੇ ਚੜਿਆ ਬਾਈ ਜਦੋਂ ਇਹ ਪਲੇਟ ਜੀ ਥੱਲਾ ਮੈਂ ਕੱਢਤਾ ਰੇਤਾ, ਬੜਾ ਕਸੂਤਾ ਕੱਢਿਆ ਪਹਿਲਾਂ।
ਹੈਂ? ਹਾਂ, ਬਾਹਲਾ ਸੀਗਾ।
ਹੁਣ ਦੀ ਸੂ ਸੱਤ ਤੈਨੂੰ ਮੈਂ ਹੁਣ ਦੀ ਸੂ ਸੱਤ ਤੈਨੂੰ।
ਹੈਂ? ਹਾਂ।
ਮਿੱਤਰੋ, ਗੱਡੀ ਫਾਈਨਲੀ ਧੋਤੀ ਗਈ, ਪਾਲਸ ਪੂਲਸ ਮਾਰਤੀ ਤੇ ਇੱਕ ਕਮੀ ਕੱਢਤੀ ਸੀ ਤੇ ਉਹਨੂੰ ਲੱਗ ਗਿਆ ਜ਼ਬਾਨ ਹਨਾ।
ਸਿਰਾ ਕਰਾਦਾ ਭਾਈ ਤੇਰਾ।
ਸਿਰਾ ਕਰਾਦਾ, ਸਿਰਾ ਜਮਾ। ਉਹੀ ਆ। ਇਧਰੋਂ ਦੇਖੋ ਮਿੱਤਰੋ ਹੁਣ ਲੁੱਕ ਗੱਡੀ ਦੀ। ਜਿਵੇਂ ਯਾਰ ਦੀ ਮਿਹਨਤ ਬੋਲਦੀ ਆ, ਕਹਿੰਦਾ ਸਾਰੀ ਪੀਤੀ ਖਾਧੀ ਇੱਥੇ ਹੀ ਲਾਤੀ ਕਹਿੰਦਾ ਅੱਜ।
ਹਾਂ
ਹੂੰ ਕਿ ਨਹੀਂ?
ਹਾਂ,
ਆਹ ਕਾਲਾ ਰਹਿ ਗਿਆ।
ਇਹ ਚੀਜ਼ ਫਿਰ ਪੱਟ ਕੇ ਹੋਊ ਨਾ।
ਮਿੱਤਰੋ, ਫਾਈਨਲੀ ਗੱਡੀ ਆ ਜਿਹੜੀ ਧਵਾ ਧਵੂ ਕੇ ਹੋ ਗਏ ਸੀਗੇ ਵਿਹਲੇ ਹਨਾ, ਤੇ ਲਗਭਗ ਬਾਈ ਦੇ 2.5 ਤੋਂ 3 ਘੰਟਿਆਂ ਦਾ ਟਾਈਮ ਉੱਤੇ ਉੱਤੇ ਲੱਗ ਗਿਆ ਇਹਦੇ ਧੋਣ ਧੋਣ ਤੇ ਇਕੱਲਾ। ਪਹਿਲਾਂ 1.5 ਘੰਟੇ ਦੇ ਵਿੱਚ ਵਿੱਚੋਂ ਸਾਫ਼ ਸੂਫ ਕਰੀ ਤੁਹਾਨੂੰ ਦਿਖਾਇਆ ਸੀ, ਮੈਟ ਮੂਟ ਬਾਹਲਾ ਗੱਚ ਹੋਇਆ ਪਿਆ ਸੀ ਕੰਮ, ਤੇ ਹੁਣ ਇਹਦੀ ਵਾਸ਼ਿੰਗ ਵਾਲਾ ਕੰਮ ਹੋ ਗਿਆ ਡਨ, ਤੇ ਹੁਣ ਆਪਾਂ ਚੱਲੇ ਆਂ ਵਾਪਸ ਹਨਾ। ਤੇ ਹੁਣ ਮਿੱਤਰੋ ਪਾਲੇ ਚਾਲੇ ਘਰ ਨੂੰ। ਬਈ ਮਿੱਤਰੋ, ਬੰਬੂ ਘਾਟ ਚੱਕ ਲਿਆ, ਇੱਕ ਕੰਮ ਰਹਿ ਗਿਆ ਸੀ ਉਹ ਕਰਨ ਚੱਲੇ ਆ। ਤੇ ਹੁਣ ਨਾਲ ਮੇਰੇ ਯਾਰ ਹਨੀ, ਅਸੀਂ ਚੱਲੇ ਆ ਮਿੱਤਰੋ ਸਹਿਣੇ, ਨਿੱਕਾ ਜਿਹਾ ਕੰਮ ਆ। ਤੇ ਬਾਹਰ ਪਿੰਡ ਦੇ ਨਿਕਲਦੇ ਨਿਕਲਦੇ ਭੁੰਡੀ ਦਾ ਹਮਲਾ ਹੋ ਗਿਆ ਸੀ, ਭੁੰਡੀ ਨੇ ਜਮਾਂ ਕਲੱਚ ਕਰਤਾ ਅੱਖ ਦਾ। ਜਿਵੇਂ ਕਹਿ ਦਈਏ ਗੇਅਰ ਸਾਰੇ ਪਾਉਣ ਨੂੰ ਹੁਣ ਜੀ ਨਹੀਂ ਕਰਦਾ, ਮਾਹੌਲ ਬਦਲਤਾ ਸਾਰਾ। ਇਹ ਮਿੱਤਰੋ ਫਾਈਨਲੀ ਜਿਹੜਾ ਕੰਮ ਕਰਨ ਚੱਲੇ ਸੀ ਉਹ ਹੋ ਗਿਆ ਕੈਂਸਲ, ਕਿਉਂਕਿ ਉਹਨਾਂ ਦਾ ਅਧਿਕਾਰੀ ਅੱਜ ਆਇਆ ਨਹੀਂ। ਤੇ ਹੁਣ ਵਾਪਸੀਆਂ ਕਰ ਲਈਆਂ ਇੱਥੋਂ। ਤੇ ਜਿਹੜਾ ਮੇਰੇ ਨਾਲ ਬੰਦਾ ਸੀ ਉਹ ਕਹਿੰਦਾ ਮੈਨੂੰ ਕੈਂਚੀਆਂ ਦੇ ਉੱਤੇ ਕੰਮ ਆ, ਮੈਂ ਓਨੇ ਟਾਈਮ 'ਚ ਮੋਟਰ ਫਿਨਿਸ਼ ਕਰਿਆ ਹੋਣਾ ਹਨਾ। ਤੇ ਹੁਣ ਇੱਥੋਂ ਵਾਪਸੀ ਕਰ ਲਈ ਤੇ ਸਹਿਣੇ ਪਹੁੰਚੇ ਸੀਗੇ ਮਿੱਤਰੋ। ਤਾਂ ਹੁਣ ਉਹਨੂੰ ਉੱਥੋਂ ਚੱਕ ਕੇ ਦਵਾਈ ਆਪਾਂ ਲੈ ਲਈ ਮਾਤਾ ਦੀ। ਉਸ ਤੋਂ ਬਾਅਦ ਫਾਈਨਲੀ ਪਹੁੰਚੇ ਬਰਨਾਲੇ, ਸਾਰੇ ਕੰਮ ਧੰਦੇ ਨਿਬੇੜ ਕੇ ਅੱਡੇ ਕੋਲ ਜੂਸ ਇੰਜੋਏ ਕਰੀ ਨਾਲ ਯਾਰ ਨਾਮੂ। ਨਾਮੂ ਦੀ ਭੈਣ ਆ ਬਾਹਰ ਵਰਗਾ ਗਲਾਸ ਆ ਨਾ ਨਾਮੂ ਇਹ ਨਾ। ਲੈ ਵੀ ਮਿੱਤਰੋ, ਹੁਣ ਇਹ ਤੋਂ ਬਾਅਦ ਜਾਵਾਂਗੇ ਪਿੰਡ ਤੇ। ਜਿਹੜੇ ਵੀ ਲਾਸਟ ਤੱਕ ਬਲੌਗ ਦੇ ਨਾਲ ਜੁੜੇ ਵੇ ਆ, ਦੱਬ ਕੇ ਕਰ ਦਿਓ ਬਲੌਗ ਨੂੰ ਸ਼ੇਅਰ। ਤੇ ਸੋ ਬਹੁਤ ਬਹੁਤ ਧੰਨਵਾਦ ਜੀ।